ਸੁਣਨੀ ਹੀ ਜ਼ਰੂਰੀ ਨਹੀਂ ਹੈ, ਨਾ ਕਿ ਆਰਾਧਨਾ ਦੇਖੀ ਜਾਂਦੀ ਹੈ, ਆਰਾਧਨਾ ਕੀਤੀ ਜਾਂਦੀ ਹੈ। ਆਰਾਧਨਾ ਸਪਿਰਿਟ ਤੋਂ ਕੀਤੀ ਜਾਂਦੀ ਹੈ। ਹਾਲੇਲੂਇਆ। ਜਦੋਂ ਅਸੀਂ ਆਤਮਾ ਤੋਂ ਆਰਾਧਨਾ ਕਰਦੇ ਹਾਂ ਤਾਂ ਸਾਡਾ ਆਤਮਾ ਤੇ ਪਰਮਾਤਮਾ ਦਾ ਕੀ ਹੁੰਦਾ ਹੈ? ਮੇਲ ਹੁੰਦਾ ਹੈ। ਇਸ ਲਈ ਸਾਨੂੰ ਆਰਾਧਨਾ ਕਰਨੀ ਜ਼ਰੂਰੀ ਹੈ ਤਾਂ ਕਿ ਵਚਨ ਖੁੱਲਣ ਤੋਂ ਪਹਿਲਾਂ, ਖੁਦਾ ਦਾ ਕਲਾਮ ਖੁੱਲਣ ਤੋਂ ਪਹਿਲਾਂ ਸਾਡੀ ਆਤਮਾ ਤੇ ਪਰਮਾਤਮਾ ਦਾ ਕੀ ਹੋ ਜਾਵੇ? ਮੇਲ ਹੋ ਜਾਵੇ, ਤਾਂ ਕਿ ਅਸੀਂ ਖੁਦਾ ਦੀਆਂ ਗੱਲਾਂ ਨੂੰ, ਖੁਦਾ ਦੀਆਂ ਵਿਧੀਆਂ ਨੂੰ, ਖੁਦਾ ਦੇ ਕਲਾਮ ਨੂੰ ਸੁਣ ਸਕੀਏ, ਸਮਝ ਸਕੀਏ ਔਰ ਉਹਦੇ ਅਨੁਸਾਰ ਚੱਲ ਸਕੀਏ। ਹਾਲੇਲੂਇਆ। ਇਸ ਲਈ ਜਿਹੜੀ ਆਰਾਧਨਾ ਉਹ ਸਾਨੂੰ ਰੂਹ ਤੋਂ ਕਰਨੀ ਚਾਹੀਦੀ ਹੈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਪਿਤਾ ਐਸੇ ਆਰਾਧਕਾਂ ਨੂੰ ਲੱਭਦਾ ਜੋ ਖੁਦਾ ਦੀ ਆਰਾਧਨਾ ਰੂਹ ਔਰ ਸੱਚਾਈ ਦੇ ਨਾਲ ਕਰਦੇ ਨੇ। ਹਾਲੇਲੂਇਆ। ਉਹ ਐ ਨਹੀਂ ਕਰਦੇ ਇੱਧਰ ਦੇਖ ਲਿਆ, ਉੱਧਰ ਦੇਖ ਲਿਆ, ਫਲਾਨਾ ਕੀ ਕਰਦਾ, ਉਹ ਕੀ ਕਰਦਾ, ਇਹ ਉਹ, ਹਨਾ। ਉਹ ਸਪਿਰਿਟ ਦੇ ਨਾਲ ਕਰਦੇ ਨੇ, ਉਹ ਅੰਦਰੋਂ ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਨੇ। ਹਾਲੇਲੂਇਆ। ਸੋ ਇਸ ਲਈ ਜ਼ਰੂਰੀ ਹੈ ਕਿ ਆਰਾਧਨਾ ਅਸੀਂ ਰੂਹ ਦੇ ਨਾਲ ਕਰੀਏ, ਸਪਿਰਿਟ ਦੇ ਨਾਲ ਕਰੀਏ, ਤਾਂ ਕਿ ਛੁਡਾਏ ਜਾਈਏ, ਛੁਟਕਾਰਾ ਹੋਵੇ। ਹਾਲੇਲੂਇਆ। ਪਰ ਜਦੋਂ ਆਰਾਧਕ ਆਰਾਧਨਾ ਕਰਦੇ ਨੇ ਤਾਂ ਨੀਹਾਂ ਹਿੱਲ ਜਾਂਦੀਆਂ ਨੇ। ਹਾਲੇਲੂਇਆ। ਨੀਹਾਂ ਹਿੱਲਣ ਦਾ ਮਤਲਬ ਹੈ ਕਿ ਘਰ ਦੇ ਵਿੱਚ ਜਿਹੜੀਆਂ ਸਾਡੇ ਮੁਸੀਬਤਾਂ ਪਰੇਸ਼ਾਨੀਆਂ ਵਾ, ਉਹ ਜੜੋਂ ਉਖੜ ਜਾਂਦੀਆਂ ਨੇ, ਜੜ੍ਹਾਂ ਤੋਂ ਖਤਮ ਹੋ ਜਾਂਦੀਆਂ ਨੇ। ਆਰਾਧਨਾ ਦੇ ਵਿੱਚ ਹੀ ਛੁਟਕਾਰਾ ਵਾ। ਹਾਲੇਲੂਇਆ। ਵਚਨ ਸਾਨੂੰ ਚੱਲਣਾ ਸਿਖਾਉਂਦਾ ਔਰ ਆਰਾਧਨਾ ਸਾਡਾ ਛੁਟਕਾਰਾ ਕਰਦੀ ਹੈ। ਇਸ ਲਈ ਆਰਾਧਨਾ ਸਾਨੂੰ ਕਰਨੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਅੱਜ ਆਰਾਧਨਾ ਹੋਈ ਜ਼ਬੂਰ ਚੌਵੀ ਚ ਖੁਦਾ ਦਾ ਦਾਸ ਅਹ, ਆਰਾਧਨਾ ਕਰਦਾ ਕਿ ਇਹ ਜਲਾਲ ਦਾ ਬਾਦਸ਼ਾਹ ਕੌਣ ਹੈ। ਹਾਲੇਲੂਇਆ। ਜਦੋਂ ਅਸੀਂ ਸੰਤ ਦਾਊਦ ਦੇ ਬਾਰੇ ਪੜ੍ਹਦੇ ਤਾਂ ਉਹ ਇੱਕ ਆਰਾਧਕ ਸੀਗਾ, ਦਿਨ ਦੇ ਵਿੱਚ ਸੱਤ ਵਾਰ ਖੁਦਾ ਦੀ ਉਸਤਤ ਕਰਦਾ ਸੀਗਾ ਔਰ ਉਹ ਵੀ ਨੱਚ ਕੇ ਕਰਦਾ ਸੀ। ਹਾਲੇਲੂਇਆ। ਸੋ ਉਹ ਆਪਣੇ ਜੀਵਨ ਦੀ ਗਵਾਹੀ ਦੇ ਰਹੇ ਆ। ਉਹਨਾਂ ਤੋਂ ਲੋਕ ਪੁੱਛ ਰਹੇ ਨੇ ਕਿ ਤੂੰ ਕਿਹਦੀ ਇਬਾਦਤ ਕਰਦਾ ਹੈ? ਤੂੰ ਰਾਜਾ ਹੋ ਕੇ, ਤੂੰ ਐਡੇ ਉੱਚੀ ਪਦਵੀ ਤੇ ਬਹਿ ਕੇ ਤੂੰ ਨੱਚ ਕੇ ਆਰਾਧਨਾ ਕਰਦਾ ਹੈ, ਤੂੰ ਇਹ ਕਿਹਦੀ ਆਰਾਧਨਾ ਕਰਦਾ ਹੈ? ਕੌਣ ਹੈ ਜਲਾਲ ਦਾ ਬਾਦਸ਼ਾਹ? ਹਾਲੇਲੂਇਆ। ਫਿਰ ਸੰਤ ਦਾਊਦ ਲਿਖਦੇ ਨੇ ਕਲਾਮ ਦੇ ਵਿੱਚ, ਅਹ, ਆਰਾਧਨਾ ਦੇ ਤਰੀਕੇ ਉਹ ਜ਼ਾਹਿਰ ਕਰਦੇ ਨੇ ਕਿ ਮੇਰਾ ਖੁਦਾ ਕੌਣ ਹੈ। ਉਹ ਹੈ ਜੋ ਜੰਗ ਦੇ ਵਿੱਚ ਜ਼ੋਰਾਵਰ ਹੈ, ਜੋ ਮੈਨੂੰ ਹਰ ਇੱਕ ਚੀਜ਼ ਤੋਂ ਛੁਟਕਾਰਾ ਦਿੰਦਾ ਹੈ। ਜੋ ਮੈਂ ਛਿਆਹਠ ਦੀਆਂ ਛਿਆਹਠ ਲੜਾਈਆਂ ਲੜੀਆਂ, ਉਹਨੇ ਮੈਨੂੰ ਉਹਨਾਂ ਦੇ ਵਿੱਚ ਜਿੱਤ ਦਿੱਤੀ ਹੈ। ਇਹ ਉਹ ਜਲਾਲ ਦਾ ਬਾਦਸ਼ਾਹ ਜਿਹਦੀ ਮੈਂ ਇਬਾਦਤ ਕਰਦਾ, ਜਿਹਦੀ ਮੈਂ ਪ੍ਰਸਤਿਸ਼ ਕਰਦਾ, ਜਿਹਦੀ ਮੈਂ ਆਰਾਧਨਾ ਕਰਦਾ। ਹਾਲੇਲੂਇਆ। ਇਸ ਲਈ ਜਦੋਂ ਅਹ, ਅੱਜ ਦੀ ਆਰਾਧਨਾ ਇਹ ਅਹ, ਮੇਰੇ ਦਿਲ ਦੇ ਨਾਲ ਵੀ ਬਹੁਤ ਅਟੈਚ ਹੈ। ਜ਼ਬੂਰ ਚੌਵੀ, ਜਦੋਂ ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਮੈਂ ਖੁਦਾ ਨੂੰ ਜਾਣਿਆ ਤਾਂ ਮੈਨੂੰ ਕਿਸੇ ਦੇ ਜ਼ਰੀਏ ਸੁਸਮਾਚਾਰ ਪਹੁੰਚਿਆ ਕਿ ਤੂੰ ਵੀ ਪ੍ਰਭੂ ਨੂੰ ਜਾਣ ਔਰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾ, ਹਨਾ, ਕਿ ਤੇਰਾ ਵੀ ਛੁਟਕਾਰਾ ਹੋਵੇ। ਮੈਂ ਬੜੇ ਨਸ਼ੇ ਕਰਦਾ ਸੀਗਾ, ਬੜਾ ਮੇਰਾ ਜੀਵਨ ਅ, ਵਿਅਰਥ ਦਾ ਜੀਵਨ ਸੀਗਾ, ਲੋਕ ਮੈਨੂੰ ਤੁੱਛ ਜਾਣਦੇ ਸੀਗੇ, ਮੈਂ ਵਿਅਭਿਚਾਰੀ ਵੀ ਸੀਗਾ, ਗੰਦੇ ਕੰਮ ਕਰਨੇ, ਗੰਦਾ ਦੇਖਣਾ, ਗੰਦਾ ਸੁਣਨਾ, ਗੰਦਾ ਬੋਲਣਾ, ਨਸ਼ੇ ਕਰਨੇ, ਬਹੁਤ ਐਸੀਆਂ ਚੀਜ਼ਾਂ ਸੀਗੀਆਂ ਜੋ ਕਿ ਬਾਈਬਲ ਦੇ ਅਕੋਰਡਿੰਗ ਨਹੀਂ ਹੈਗੀਆਂ, ਜੋ ਖੁਦਾ ਦੇ ਨਜ਼ਰਾਨੇ।